ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਅੱਗ ਲਾਉਣ ਵਾਲੇ ਜੰਤਰ ਨੇ ਨਾ, ਉਹ ਪਹਿਲਾਂ ਇੰਡੀਆ ਦੇ ਵਿੱਚ ਪੰਜਾਬ ਵਿੱਚ ਰਹਿੰਦੇ ਸੀ ਤੇ ਫਿਰ ਕਿਤੇ ਇਹਨਾਂ ਦਾ ਦਾਅ ਲੱਗਿਆ, ਇਹ ਕੈਨੇਡਾ ਵਿੱਚ ਚਲੇ ਗਏ। ਮੈਂ ਅੱਜ ਗੱਲ ਕਰਨੀ ਹੈ, ਇੱਕ ਪੱਡਾ ਪੱਡਾ ਉਹਦਾ ਰੇਡੀਓ ਚੱਲਦਾ ਹੈ ਤੇ ਉਹਨੇ ਇੱਕ ਸਟੋਰੀ ਬਣਾ ਕੇ ਇੱਕ ਟਿਕਟੋਕ ਤੇ ਵੀਡੀਓ ਪਾਈ ਹੈ, ਜਿਹੜਾ ਕਿਸਾਨੀ ਅੰਦੋਲਨ ਚੱਲਦਾ ਉਹਦੇ ਸੰਬੰਧ ਵਿੱਚ। ਹੁਣ ਦੇਖੋ, ਇਹ ਬੰਦੇ ਅੱਗ ਲਾ ਕੇ ਆਪ ਪਿੱਛੇ ਕਿਵੇਂ ਹੋ ਜਾਂਦੇ ਆ, ਜਾਂ ਬੜੀ ਦੂਰ ਬੈਠੇ ਨੇ ਅੱਗ ਲਾਉਣ ਵਾਸਤੇ। ਕੈਨੇਡਾ ਇੱਥੋਂ ਬਹੁਤ ਦੂਰ ਹੈ, ਭਾਰਤ ਤੋਂ, ਇੰਡੀਆ ਤੋਂ, ਪੰਜਾਬ ਤੋਂ। ਤੇ ਜਿਹੜਾ ਪੱਡਾ ਇਹ ਕੈਨੇਡਾ ਬੈਠਾ ਹੈ, ਰੇਡੀਓ ਚੱਲਦਾ ਇਹਦਾ। ਚਲੋ, ਮੈਥੋਂ ਉਮਰ 'ਚ ਵੀ ਥੋੜ੍ਹਾ ਜਿਹਾ ਇਹ ਵੱਡਾ ਬੰਦਾ ਤੇ ਕੁਛ ਗੱਲਾਂ ਨਾਲ ਇਹਦੇ ਮੈਂ ਪਹਿਲਾਂ ਸਹਿਮਤ ਵੀ ਹੈਗਾ ਸੀ, ਇਸ ਕਰਕੇ ਮੈਂ ਇਹਨੂੰ ਕਤੀੜ ਖੱਚ ਭੇੜ ਤਾਂ ਕਹਿੰਦਾ ਨਹੀਂ, ਪੱਡਾ ਸਾਹਿਬ ਕਹਿ ਦਿੰਦੇ ਹਾਂ। ਇਹਨੇ ਇੱਕ ਨਾ ਅੱਗ ਲਾਉਣ ਦੀ ਗੱਲ ਕੀਤੀ ਹੈ। ਪਤਾ ਕਹਿੰਦਾ ਕਹਿੰਦਾ ਜਿਹੜੇ ਬੰਦੇ ਕਿਸਾਨੀ ਅੰਦੋਲਨ ਵਿੱਚ ਜਾ ਰਹੇ ਨੇ ਉਹਨਾਂ ਨੂੰ ਇਹਨੇ ਕਿਹਾ, ਕਹਿੰਦਾ ਅੰਮ੍ਰਿਤਪਾਲ ਦਾ ਮੁੱਦਾ ਚੁੱਕੋ, ਬੰਦੀ ਸਿੰਘਾਂ ਦਾ ਮੁੱਦਾ ਚੁੱਕੋ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਲਾਓ, ਟੀ-ਸ਼ਰਟਾਂ ਪਾ ਕੇ ਜਾਓ ਤੇ ਦੀਪ ਸਿੱਧੂ ਦੀਆਂ ਟੀ-ਸ਼ਰਟਾਂ, ਜਾਣੀ ਕਿ ਉਹਦੀ ਫੋਟੋ ਵਾਲੀਆਂ ਟੀ-ਸ਼ਰਟਾਂ ਪਾ ਕੇ ਜਾਓ ਤੇ khalistan ਦੀ ਕਹਿੰਦਾ ਗੱਲ ਕਰੋ। ਹੁਣ ਦੇਖੋ ਤੁਸੀਂ, ਜਿਹੜੇ ਬੰਦੇ ਅੰਦੋਲਨ ਕਰ ਰਹੇ ਨੇ ਤੇ ਉਹ ਬੰਦੇ ਕੀ ਸੋਚਣਗੇ ਜਿਹੜੇ ਅਸਲ ਵਿੱਚ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਨੇ। ਹਾਲਾਂਕਿ ਇਹ ਕਿਸਾਨੀ ਅੰਦੋਲਨ ਹੈ ਨਹੀਂ, ਇਹ ਤਾਂ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਇੱਕ ਭਾਂਬੜ ਬਾਲਣ ਵਾਸਤੇ, ਅੱਗ ਲਾਉਣ ਵਾਸਤੇ ਸ਼ੁਰੂਆਤ ਕੀਤੀ ਹੈ। ਚਲੋ, ਹੁਣ ਜਿਹੜਾ ਪੱਡਾ ਕੈਨੇਡਾ ਵਿੱਚ ਬੈਠਾ ਇਹ ਗੱਲਾਂ ਕਹਿੰਦਾ, ਦੀਪ ਸਿੱਧੂ ਦੀ ਫੋਟੋ ਲਾਓ, ਉਹਦੇ ਨਾਂ ਦੀਆਂ ਟੀ-ਸ਼ਰਟਾਂ ਪਾਓ, ਭਿੰਡਰਾਂ ਵਾਲੇ ਦੀ ਫੋਟੋ ਲਾਓ, ਅੰਮ੍ਰਿਤਪਾਲ ਦਾ ਮੁੱਦਾ ਚੱਕੋ, ਬੰਦੀ ਸਿੰਘਾਂ ਦੀ ਗੱਲ ਕਰੋ। ਇਹ ਕੈਨੇਡਾ ਬੈਠਾ ਕਹਿ ਰਿਹਾ। ਮੈਂ ਕਿਹਨੂੰ ਬੇਨਤੀ ਕਰਨੀ ਹੈ, ਵੈਸੇ ਮੈਂ ਬੇਨਤੀ ਛੇਤੀ ਕਿਤੇ ਕਿਸੇ ਨੂੰ ਕਰਦਾ ਨਹੀਂ ਹੁੰਦਾ, ਵੀ ਜੇ ਤੂੰ ਇੰਨਾ ਹੀ ਅਕਲਮੰਦ ਹੈ, ਲੋਕ ਤੇਰੀ ਗੱਲ ਸੁਣ ਲੈਣਗੇ, ਜਾਂ ਦੀਪ ਕਤੀੜ ਦੀ, ਅੰਮ੍ਰਿਤਪਾਲ ਕਤੀੜ ਦੀ ਗੱਲ ਸੁਣ ਲੈਣਗੇ, ਤਾਂ ਫਿਰ ਤੈਨੂੰ ਇੱਕ ਮਸ਼ਵਰਾ ਹੈ ਵੀ ਤੂੰ ਆ ਜਾ ਭਰਾਵਾ, ਪੰਜਾਬ ਵਿੱਚ ਆ ਜਾ।
ਤੂੰ ਉੱਥੇ ਬੈਠਾ ਡੀਂਗਾਂ ਮਾਰੀ ਜਾਂਦਾ ਕੈਨੇਡਾ ਦੇ ਵਿੱਚ, ਤੂੰ ਆ ਜਾ ਫਿਰ ਪੰਜਾਬ ਦੇ ਵਿੱਚ, ਆਪਾਂ ਸਾਰੇ ਰਲ ਮਿਲ ਕੇ ਗੱਲਬਾਤ ਕਰ ਲੈਂਦੇ ਹਾਂ। ਤੁਸੀਂ khalistan ਦੀ ਗੱਲ ਕਰਦੇ ਹੋ, ਇਲੈਕਸ਼ਨ ਆਉਣੀ ਹੈ ਹੁਣ, ਦੋ ਕੁ ਮਹੀਨੇ ਬਾਕੀ ਨੇ, khalistan ਦੇ ਏਜੰਡੇ 'ਤੇ ਇਲੈਕਸ਼ਨ ਲੜ ਕੇ ਵੇਖ ਲੈਂਦੇ ਹਾਂ, ਤੁਹਾਡੇ ਨਾਲ ਤੁਰਾਂਗੇ, ਇਹੋ ਜਿਹੀ ਗੱਲ ਨਹੀਂ। ਕਨਸਟੀਟਿਊਸ਼ਨ ਦੀ ਗੱਲ ਕਰਦੇ ਹੋ, ਜਾਣੀ ਕਿ ਕਹਿੰਦਾ ਵੀ ਤੁਸੀਂ ਸੁਪਰੀਮ ਕੋਰਟ ਦੀ ਜਾ ਕੇ ਕਾਪੀ ਦੇ ਦਿਓ ਉਹਨਾਂ ਨੂੰ ਵੀ ਇਹਦੇ ਵਿੱਚ khalistan ਦੀ ਗੱਲ ਕੀਤੀ ਹੈ। khalistan ਦੀ ਗੱਲ ਕੀਤੀ ਆ, ਉਹ ਤੁਸੀਂ ਲੜ ਸਕਦੇ ਹੋ, ਤੁਹਾਡਾ ਕੋਈ ਏਜੰਡਾ ਹੋਵੇ। ਕਿਸਾਨੀ ਅੰਦੋਲਨ ਚੱਲਦਾ ਅਤੇ ਦੂਜੇ ਪਾਸੇ ਤੁਸੀਂ ਇਹ ਗੱਲਾਂ ਕਰਦੇ ਹੋ, ਨਾਲੇ ਲੋਕਾਂ ਨੂੰ ਤੁਹਾਡੀ ਕਰਤੂਤ ਦਾ ਪਤਾ ਲੱਗ ਜਾਊ ਵੀ ਕਿੰਨੇ ਕੁ ਤੁਸੀਂ ਪਾਣੀ ਵਿੱਚੋਂ khalistan ਦੇ ਗੱਲ ਕਰਨ ਵਾਲੇ ਹੋ, ਪਾਕਿਸਤਾਨ ਦੇ ਦੱਲੇ ਹੋ। ਤੁਹਾਡੀ ਪਾਕਿਸਤਾਨੀਆਂ ਨਾਲ ਯਾਰੀ ਹੈ, ਜਿਵੇਂ ਜਹਾਦ ਦੇ ਨਾਂ 'ਤੇ ਉਹ ਲੋਕਾਂ ਨੂੰ ਮਰਵਾਉਂਦੇ ਨੇ, ਲੜਾਈ ਜਾਂਦੇ ਨੇ ਯੂਥ ਨੂੰ, ਉੱਦਾਂ ਤੁਸੀਂ ਹੁਣ ਉਹ ਬੀੜਾ ਚੁੱਕਿਆ ਹੋਇਆ। ਕਿਹੜੇ khalistan ਦੀ ਗੱਲ ਕਰਦੇ ਹੋ, ਕਿਹੜੇ ਦੀਪ ਸਿੱਧੂ ਦੀ ਗੱਲ ਕਰਦੇ ਹੋ, ਕਿਹੜੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ? ਕੈਨੇਡਾ ਬੈਠੇ ਕਿਉਂ ਗੱਲਾਂ ਮਾਰ ਕਰਦੇ ਹੋ ਫਿਰ? ਇੱਥੇ ਪੰਜਾਬ ਦੇ ਵਿੱਚ ਆਓ, ਪੰਜਾਬ ਦੇ ਵਿੱਚ ਲੋਕਾਂ ਦੇ ਕੋਲ ਆ ਕੇ ਗੱਲਬਾਤ ਕਰੋ। ਲੋਕਾਂ ਦੇ ਵਿੱਚ ਤੁਹਾਡੀ ਗੱਲਬਾਤ ਕਿੰਨੀ ਕੁ ਮੰਨੀ ਜਾਂਦੀ ਹੈ, ਤੁਹਾਡੇ ਨਾਲ ਕਿੰਨਾ ਕੁ ਲੋਕ ਤੁਰਦੇ ਨੇ। ਆਹ ਜਿਹੜਾ ਪੰਨੂ ਬੈਠਾ ਅਮਰੀਕਾ ਦੇ ਵਿੱਚ, ਉਹਨੂੰ ਵੀ ਲਿਆ ਇੱਥੇ, ਇੱਥੇ ਖੱਚ ਸਿਮਰਨਜੀਤ ਮਾਨ ਬੈਠਾ, ਇਹਨਾਂ ਸਾਰਿਆਂ ਨੂੰ ਇਕੱਠੇ ਕਰ ਲਓ, ਇਲੈਕਸ਼ਨ ਲੜ ਲਓ ਇੱਥੇ khalistan ਦੇ ਏਜੰਡੇ 'ਤੇ ਆ ਕੇ। ਤੁਹਾਨੂੰ ਪਤਾ ਤਾਂ ਲੱਗੇ ਤੁਹਾਡੀ ਕਰਤੂਤ ਦਾ ਵੀ ਤੁਸੀਂ khalistan ਦੀ ਜਿਹੜੀ ਮੂਵਮੈਂਟ ਹੈ ਕਿਹਦੇ ਕਹਿਣ 'ਤੇ ਚਲਾਈ ਹੋਈ ਹੈ। ਕੀ ਲੋਕਾਂ ਨੂੰ ਪਤਾ ਨਹੀਂ I S I ਦੀ ਇਹ ਦੇਣ ਹੈ? ਪਾਕਿਸਤਾਨ ਦੀ ਆਰਮੀ ਦੇ ਜਿਹੜੇ ਦੱਲੇ ਨੇ ਖਾਲਿਸਤਾਨੀ, ਕੁਛ ਪਾਕਿਸਤਾਨ ਵਿੱਚ ਬੈਠੇ ਨੇ, ਕੁਛ ਅਮਰੀਕਾ ਵਿੱਚ ਬੈਠੇ ਨੇ, ਕੁਛ ਕੈਨੇਡਾ ਵਿੱਚ ਬੈਠੇ ਨੇ, ਕੁਛ ਇੱਥੇ ਬੈਠੇ ਨੇ। ਕੀ ਪਤਾ ਨਹੀਂ ਕਿ ਤੁਹਾਡੀ ਇਹ khalistan ਦੀ ਮੂਵਮੈਂਟ ਦਾ ਮਤਲਬ ਕੀ ਹੈ? ਲੋਕਾਂ ਨੂੰ ਮਰਵਾਉਣਾ ਤੁਸੀਂ ਪਹਿਲਾਂ ਰੱਜੇ ਨਹੀਂ ਲੋਕਾਂ ਨੂੰ ਮਰਵਾ ਕੇ। ਜਿਹੜੇ ਕੈਨੇਡਾ ਦੇ ਲੋਕ, ਇਹਨਾਂ ਨੂੰ ਬੇਨਤੀ ਕਰਨੀ ਹੈ, ਇਹ ਪੱਡੇ ਵਰਗੀਆਂ ਖੱਚਾਂ ਨੂੰ ਨਾ ਥੋੜ੍ਹਾ ਜਿਹਾ ਨੱਥ ਪਾ ਲਓ, ਸਮਝਾ ਲਓ। ਸ਼ਰੇਆਮ ਪਤਾ ਲੱਗਦਾ ਕਿ ਯਾਰ ਤੁਸੀਂ ਕੈਨੇਡਾ ਬੈਠੇ ਪੰਜਾਬ ਦੇ ਨੌਜਵਾਨਾਂ ਨੂੰ ਉਸਕਾ ਰਹੇ ਹੋ। ਕਿਸਾਨੀ ਅੰਦੋਲਨ ਦੇ ਵਿੱਚ ਕੋਈ ਅੱਗ ਲੱਗੇ, ਕੋਈ ਪੰਗਾ ਪਵੇ ਤੇ ਉੱਧਰੋਂ ਜਿਹੜੀ ਪੁਲਿਸ ਖੜ੍ਹੀ ਹੈ ਜਾਂ ਆਰਮੀ ਲਾਉਣਗੇ, ਉਹ ਫਾਇਰਿੰਗ ਵਗੈਰਾ ਕਰੇ, ਗੋਲੀਆਂ ਚਲਾਵੇ ਤੇ ਲੋਕ ਮਰਨ ਤੇ ਤੁਸੀਂ ਰੋਟੀਆਂ ਸੇਕੋ। ਇਹ ਸ਼ਰੇਆਮ ਨਹੀਂ ਪਤਾ ਲੋਕਾਂ ਨੂੰ? ਕੀ ਕਹਿਣ ਲੱਗੇ ਹੋ ਤੁਸੀਂ? ਸ਼ਰਮ ਦੀ ਯਾਰ ਕੋਈ ਘਾਟ ਹੈ ਤੁਹਾਨੂੰ? ਕੋਈ ਮਾੜੀ ਮੋਟੀ ਸੰਗ ਸ਼ਰਮ ਹੈ ਤੁਹਾਨੂੰ ਜਿਹੜੀ ਤੁਸੀਂ ਗੱਲਾਂ ਕਰਦੇ ਹੋ?
ਤੁਸੀਂ ਨੌਜਵਾਨਾਂ ਨੂੰ ਕਹੀ ਜਾਂਦੇ ਹੋ ਕਿ ਦੀਪ ਸਿੱਧੂ ਦੇ ਨਾਂ ਦੀਆਂ ਸ਼ਰਟਾਂ ਪਾਓ, ਭਿੰਡਰਾਂ ਵਾਲੇ ਦੀ ਫੋਟੋ ਲਾ ਲਓ, ਦੀਪ ਸਿੱਧੂ ਦੀ ਲਾ ਲਓ, ਅੰਮ੍ਰਿਤਪਾਲ ਦਾ ਮੁੱਦਾ ਚੱਕੋ, ਬੰਦੀ ਸਿੰਘਾਂ ਦਾ ਮੁੱਦਾ ਚੱਕੋ, khalistan ਦੀ ਗੱਲ ਕਰੋ ਕਿਸਾਨੀ ਅੰਦੋਲਨ ਦੇ ਵਿੱਚ। ਕੀ ਗੱਲ ਬਾਈ? ਤੂੰ ਆਪਣੇ ਮੁੰਡੇ ਨੂੰ ਭੇਜ ਇੱਥੇ, ਆਪ ਆ ਇੱਥੇ। ਕਮਾਲ ਕਰਦੇ ਤੁਸੀਂ, ਰੇਡੀਓ ਚਲਾਉਂਦੇ ਹੋ ਬੈਠੇ, ਤੁਹਾਨੂੰ ਦੋ ਚਾਰ ਹਜ਼ਾਰ ਡਾਲਰ ਬਣ ਜਾਂਦਾ। ਕੋਈ ਬਿਜ਼ਨਸ ਹੈ ਤੁਹਾਡਾ ਇਹ? ਕਾਹਦੇ ਲਈ ਕਰਦੇ ਹੋ? ਜੇ ਤੈਨੂੰ ਇੰਨਾ ਹੀ khalistan ਦਾ ਚਾਅ ਹੈ, ਜਾਂ ਤੂੰ ਇੰਨੀ khalistan ਦੇ ਪੱਖ ਵਿੱਚ ਗੱਲ ਕਰਦਾ, ਦੀਪ ਸਿੱਧੂ ਦੇ ਪੱਖ ਵਿੱਚ ਖੜਦਾ, ਅੰਮ੍ਰਿਤਪਾਲ ਦੀ ਗੱਲ ਕਰਦਾ, ਭਿੰਡਰਾਂ ਵਾਲੇ ਦੀ ਗੱਲ ਕਰਦਾ, ਬੰਦੀ ਸਿੰਘਾਂ ਦੀ ਗੱਲ ਕਰਦਾ, ਫਿਰ ਕੈਨੇਡਾ ਬੈਠਾ ਕੀ ਕਰਦਾ ਬਾਈ? ਇੱਥੇ ਆ ਕੇ ਗੱਲ ਕਰ, ਫਿਰ ਇੱਥੇ ਆ ਕੇ ਇਹਨਾਂ ਲੋਕਾਂ ਨੂੰ ਸਮਝਾ ਵੀ ਆਓ khalistan ਦੀ ਗੱਲ ਕਰੀਏ। ਲੋੜ ਹੀ ਨਹੀਂ। ਹੁਣ ਇਲੈਕਸ਼ਨ ਆਉਣੀ ਹੈ, ਲੜ ਕੇ ਦੇਖੋ ਕਿੰਨੀਆਂ ਕੁ ਸੀਟਾਂ ਤੁਹਾਨੂੰ ਮਿਲਦੀਆਂ ਨੇ, ਪਤਾ ਲੱਗ ਜਾਊਗਾ। ਯਾਰ ਕਿਉਂ ਪਹਿਲਾਂ ਵੀ ਤੁਸੀਂ ਕੈਨੇਡਾ ਅਮਰੀਕਾ ਬੈਠਿਆਂ ਨੇ ਲੋਕਾਂ ਨੂੰ ਮਰਵਾਇਆ ਫੂਕ ਦੇ ਦੇ ਕੇ, ਤੁਸੀਂ ਹੁਣ ਵੀ ਨਹੀਂ ਹਟਦੇ। ਸ਼ਰਮ ਕਰ ਲਓ ਮਾੜੀ ਮੋਟੀ। ਇਹ ਮੈਂ ਕਹਿਣੀ ਨਹੀਂ ਚਾਹੁੰਦਾ ਸੀ ਗੱਲ, ਅੱਜ ਮੈਂ ਜਦੋਂ ਗੱਲਬਾਤ ਸੁਣੀ ਨਾ ਇਹਦੀ, ਹੁਣ ਕਹਿਣਾ ਪੈਣਾ। ਪਹਿਲਾਂ ਮੈਂ ਕਿਹਾ ਨਹੀਂ ਸੀ ਯਾਰ ਤੂੰ ਕਤੀੜ ਖੱਚ ਭੇੜ, ਕੀ ਕਵਾਂ ਤੈਨੂੰ ਮੈਂ ਹੁਣ। ਜੇ ਧੌਣ ਵਿੱਚ ਕਿੱਲਾ ਹੋਇਆ, ਤੇਰਾ ਫੋਨ ਮੇਰੇ ਕੋਲ ਹੈਗਾ, ਮੇਰਾ ਫੋਨ ਤੇਰੇ ਕੋਲ ਵੀ ਹੈਗਾ, ਫੋਨ ਨੰਬਰ ਦੀ ਗੱਲ ਕਰਦਾ, ਕਰਕੇ ਵੇਖ ਲਈ। ਔਰ ਜਿਹੜੀ ਮੈਂ ਗੱਲ ਕਹੀ ਹੈ, ਜੇ ਇਹਦਾ ਕੋਈ ਜਵਾਬ ਆਨਸਰ ਹੈਗਾ ਤਾਂ ਦੇ ਕੇ ਦੇਖ ਲਈ। ਕਿਉਂ ਯਾਰ ਤੁਸੀਂ ਤਾਂ ਸਿੱਖ ਕੌਮ ਦੇ ਮੈਂਬਰ ਵੀ ਨਹੀਂ ਬਣੇ ਹਲੇ ਭਰਾਵੋ। ਖੁਸਰੇ ਦੀ ਅੱਡੀ ਵਰਗਾ ਮੂੰਹ ਕੱਢ ਲੈਂਦੇ ਹੋ, ਖੁਸਰੇ ਦੀ ਅੱਡੀ ਵਰਗਾ ਸਿਰ ਹੁੰਦਾ ਤੁਹਾਡਾ। ਤੁਸੀਂ ਤਾਂ ਮੈਂਬਰ ਵੀ ਬਣੇ ਸਿੱਖ ਕੌਮ ਦੇ ਹਲੇ। ਤੁਸੀਂ ਤਾਂ ਕੇਸ ਦਾੜ੍ਹੀ ਰੱਖਣ ਨੂੰ ਵੀ ਤਿਆਰ ਨਹੀਂ ਹਲੇ, ਤੁਸੀਂ ਤਾਂ ਪੱਗ ਬੰਨ੍ਹਣ ਨੂੰ ਤਿਆਰ ਨਹੀਂ ਹਲੇ। ਤੁਸੀਂ ਗੱਲਾਂ ਐਡੀਆਂ ਵੱਡੀਆਂ ਕਰਦੇ ਹੋ ਕਿ ਤੁਸੀਂ ਲੋਕਾਂ ਨੂੰ ਮਰਵਾਉਣਾ? ਲੋਕਾਂ ਦੇ ਪੁੱਤ ਚੰਗੇ ਨਹੀਂ ਲੱਗਦੇ ਕੰਮ ਕਰਦੇ? ਜਿਹੜੇ ਕਿਸਾਨ ਕਿਸਾਨੀ ਅੰਦੋਲਨ ਕਰਦੇ ਨੇ, ਹਾਲਾਂਕਿ ਉਹ ਵੀ ਧੱਕੇ ਚੜ੍ਹੇ ਹੋਏ ਨੇ ਇਹਨਾਂ ਇਹਨਾਂ ਜਥੇਬੰਦੀਆਂ ਦੇ, ਕਿਸਾਨ ਕਿਸਾਨ ਆਗੂਆਂ ਦੇ, ਕੀ ਚਾਹੁੰਦੇ ਨਹੀਂ ਵੀ ਪੰਜਾਬ ਵਸਦਾ ਰਵੇ? ਜੇ ਮਾੜੀ ਮੋਟੀ ਤਰੱਕੀ ਕਰਦਾ, ਤੁਸੀਂ ਤਾਂ ਪੰਜਾਬ ਛੱਡ ਕੇ ਜਾ ਵੜੇ ਕੈਨੇਡਾ, ਉੱਥੇ ਗੋਰਿਆਂ ਦੀਆਂ ਟੋਇਲਟਾਂ ਸਾਫ਼ ਕਰਦੇ ਹੋ, ਝਾੜੂ ਮਾਰਦੇ ਹੋ ਲੋਕਾਂ ਦੇ ਘਰਾਂ ਵਿੱਚ, ਅਤੇ ਜਿਹੜੇ ਪੰਜਾਬ ਦੇ ਲੋਕ ਰੋਟੀ ਖਾਂਦੇ ਨੇ ਚੰਗੇ ਨਹੀਂ ਲੱਗਦੇ ਤੁਹਾਨੂੰ? ਇਹ ਗੱਲ ਮੈਂ ਤਲਖੀ ਵਿੱਚ ਆ ਕੇ ਨਹੀਂ ਕਹਿੰਦਾ ਭਰਾਵਾ, ਥੋੜ੍ਹੀ ਬਹੁਤੀ ਸ਼ਰਮ ਕਰ ਲਓ, ਸ਼ਰਮ ਕਰ ਲਓ ਮਾੜੀ ਮੋਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।